ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਯਸ਼ਾਇਆ 12 ਅਧਿਆਇ ਦੀ 2 ਨੰਬਰ ਆਇਤ। ਵੇਖੋ, ਪਰਮੇਸ਼ਵਰ ਮੇਰੀ ਮੁਕਤੀ ਹੈ, ਮੈਂ ਆਸ ਰੱਖਾਂਗਾ ਅਤੇ ਨਾ ਡਰਾਂਗਾ, ਕਿਉਂ ਜੋ ਮੇਰਾ ਬਲ ਅਤੇ ਮੇਰਾ ਗੀਤ ਪ੍ਰਭੂ ਯਹੋਵਾ ਹੈ ਅਤੇ ਉਹੀ ਮੇਰੀ ਮੁਕਤੀ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਸੱਚਮੁੱਚ ਯਹੋਵਾ ਪਰਮੇਸ਼ਵਰ ਹੀ ਸਾਡੀ ਮੁਕਤੀ ਹੈ। ਅੱਜ ਦੇ ਵਚਨ ਦੇ ਦੁਆਰਾ ਪਰਮੇਸ਼ਵਰ ਨੇ ਸਾਨੂੰ ਦੱਸਿਆ ਹੈ, ਪਰਮੇਸ਼ਵਰ ਕਹਿੰਦੇ ਕਿ ਮੈਂ ਹੀ ਤੁਹਾਡੀ ਮੁਕਤੀ ਹਾਂ। ਪਰਮੇਸ਼ਵਰ ਕਹਿੰਦੇ ਕਿ ਮੇਰੇ ਉੱਪਰ ਆਸ ਰੱਖੋ। ਸੱਚਮੁੱਚ ਅਸੀਂ ਸਾਰੇ ਹੀ ਪਰਮੇਸ਼ਰ ਤੇ ਆਸ ਰੱਖਾਂਗੇ ਔਰ ਅੱਜ ਤੋਂ ਨਹੀਂ ਡਰਾਂਗੇ ਕਿਸੇ ਵੀ ਮੁਸ਼ਕਿਲ ਤੋਂ, ਕਿਸੇ ਵੀ ਮੁਸੀਬਤ ਤੋਂ, ਕਿਸੇ ਬਿਮਾਰੀ ਤੋਂ। ਅੱਜ ਤੋਂ ਅਸੀਂ ਨਹੀਂ ਡਰਾਂਗੇ, ਕਿਉਂਕਿ ਯਹੋਵਾ ਪਰਮੇਸ਼ਵਰ ਸਾਡੀ ਮੁਕਤੀ ਹੈ। ਤੋ ਆਓ ਇਹਨਾਂ ਵਚਨਾਂ ਦੇ ਦੁਆਰਾ ਅਸੀਂ ਸਾਰੇ ਹੀ ਭੈਣ ਭਰਾ ਰਲ ਕੇ ਪਰਮੇਸ਼ਰ ਜੀ ਦੇ ਅੱਗੇ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਰ ਸਾਡੀ ਮੁਕਤੀ ਬਣਨ, ਪਰਮੇਸ਼ਰ ਸਾਡੀ ਢਾਲ ਬਣਨ, ਪਰਮੇਸ਼ਰ ਸਾਡਾ ਬਲ ਬਣਨ। ਔਰ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਦੇ ਹੋਏ ਪਰਮੇਸ਼ਰ ਦਾ ਧੰਨਵਾਦ ਕਰਾਂਗੇ ਕਿ ਪਰਮੇਸ਼ਰ ਨੇ ਦਿਨ ਭਰ ਵਿੱਚ ਸਾਨੂੰ ਸੰਭਾਲ ਕੇ ਰੱਖਿਆ ਔਰ ਬਹੁਤ ਸਾਰੀਆਂ ਆਸ਼ੀਸ਼ਾਂ ਬਰਕਤਾਂ ਦੇ ਨਾਲ ਸਾਨੂੰ ਬਲੈਸ ਕੀਤਾ। ਤੋ ਆਓ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ। ਜ਼ਿੰਦਾ ਜਲਾਲੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ। ਮੇਰੇ ਸਮਰਥੀਏ ਖੁਦਾਵੰਦ ਜੀ, ਧੰਨਵਾਦ ਕਰਦੇ ਪ੍ਰਭੂ ਜੀ, ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦੇ ਲਈ। ਮੇਰੇ ਸਮਰਥੀਏ ਖੁਦਾ, ਧੰਨਵਾਦ ਕਰਦੇ ਪਰਮੇਸ਼ਰ ਜੀ, ਦਿਨ ਭਰ ਵਿੱਚ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਖੁਦਾਵੰਦ ਜੀ, ਅੱਛੇ ਭੋਜਨਾਂ ਦੇ ਨਾਲ ਰਜਾਇਆ ਪਰਮੇਸ਼ਰ ਜੀ। ਦਿਨ ਭਰ ਵਿੱਚ ਤੁਸੀਂ ਸਾਡੇ ਸਾਰੇ ਕੰਮਾਂ ਕਾਰਾਂ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਮੇਰੇ ਸਮਰਥੀ ਪਰਮੇਸ਼ਵਰ, ਸੱਚਮੁੱਚ ਖੁਦਾਵੰਦ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਔਰ ਹਰ ਇੱਕ ਰਾਸਤੇ ਦੇ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਧੰਨਵਾਦ ਕਰਦੇ ਮੇਰੇ ਸਮਰਥੀ ਪਰਮੇਸ਼ਵਰ, ਸੱਚਮੁੱਚ ਖੁਦਾਵੰਦ ਜੀ, ਤੁਸੀਂ ਸਾਨੂੰ ਆਪਣੀ ਦਇਆ ਦੇ ਨਾਲ ਢੱਕ ਕੇ ਰੱਖਿਆ। ਤੁਸੀਂ ਸਾਡੇ ਘਰਾਂ ਪਰਿਵਾਰਾਂ ਨੂੰ, ਸਾਡੇ ਬੱਚਿਆਂ ਨੂੰ, ਸਾਡੇ ਬਜ਼ੁਰਗਾਂ ਨੂੰ ਪਰਮੇਸ਼ਵਰ ਜੀ ਹੁਣ ਤੱਕ ਸੰਭਾਲ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਮੇਰੇ ਸਮਰਥੀ ਖੁਦਾਵੰਦ ਜੀ, ਸੱਚਮੁੱਚ ਪ੍ਰਭੂ ਜੀ, ਤੁਸੀਂ ਸਾਨੂੰ ਹੁਣ ਦੇ ਸਮੇਂ ਤੱਕ ਸਾਹ ਬਖਸ਼ੇ ਨੇ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਧੰਨਵਾਦ ਕਰਦੇ ਮੇਰੇ ਸਮਰਥੀ ਖੁਦਾਵੰਦ ਜੀ ਕਿ ਤੁਸੀਂ ਸਾਨੂੰ ਅੱਜ ਦੇ ਵਚਨ ਦੇ ਦੁਆਰਾ ਪਰਮੇਸ਼ਵਰ ਜੀ ਹਿੰਮਤ, ਤਾਕਤ, ਬਲ ਦਿੱਤਾ ਖੁਦਾ। ਸੱਚਮੁੱਚ ਪਰਮੇਸ਼ਵਰ ਜੀ, ਅਸੀਂ ਆਪਣੀਆਂ ਮੁਸ਼ਕਿਲਾਂ ਤੋਂ, ਮੁਸੀਬਤਾਂ ਤੋਂ ਨਹੀਂ ਘਬਰਾਵਾਂਗੇ ਔਰ ਨਾ ਹੀ ਅਸੀਂ ਕਿਸੇ ਵੀ ਵਿਘਨ ਤੋਂ, ਵਿਪਤਾ ਤੋਂ ਡਰਾਂਗੇ, ਕਿਉਂਕਿ ਪ੍ਰਭੂ ਜੀ ਤੁਸੀਂ ਸਾਨੂੰ ਆਪਣਾ ਵੱਡਾ ਬਲ, ਆਪਣਾ ਵੱਡਾ ਜ਼ੋਰ ਬਖਸ਼ਿਆ ਹੈ। ਮੇਰੇ ਪਰਮੇਸ਼ਵਰ, ਧੰਨਵਾਦ ਕਰਦੇ ਖੁਦਾਵੰਦ ਜੀ। ਅੱਜ ਦੇ ਇਹਨਾਂ ਵਚਨਾਂ ਨੂੰ ਪਰਮੇਸ਼ਵਰ ਜੀ ਸਾਰੇ ਹੀ ਭੈਣਾਂ ਭਰਾਵਾਂ ਦੇ ਹਿਰਦਿਆਂ ਤੇ ਲਿਖਣਾ ਖੁਦਾਵੰਦ ਜੀ। ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਵਰ ਜੀ ਅੱਜ ਦੇ ਇਹਨਾਂ ਵਚਨਾਂ ਨੂੰ ਸਾਡੀ ਜ਼ਿੰਦਗੀ ਦੇ ਵਿੱਚੋਂ ਚੁਰਾਣੇ ਨਾ ਪਾਏ ਖੁਦਾ। ਪਰਮੇਸ਼ਵਰ, ਇਹ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਹਜ਼ਾਰਾਂ ਲੱਖਾਂ ਗੁਣਾ ਫਲਾਂ ਨੂੰ ਲੈ ਕੇ ਆਉਣ ਪਰਮੇਸ਼ਵਰ ਜੀ। ਸੱਚਮੁੱਚ ਖੁਦਾਵੰਦ ਜੀ, ਧੰਨਵਾਦ ਕਰਦੇ ਪ੍ਰਭੂ ਜੀ, ਜੋ ਤੁਸੀਂ ਸਾਨੂੰ ਹੁਣ ਤੱਕ ਜੀਵਤ ਰੱਖਿਆ ਹੈ ਪ੍ਰਭੂ ਜੀ। ਬਹੁਤ ਸਾਰੇ ਲੋਕ ਖੁਦਾ ਅੱਜ ਦੀ ਰਾਤ ਦੇ ਵਿੱਚ ਐਂਟਰ ਨਹੀਂ ਹੋ ਸਕੇ ਪਰਮੇਸ਼ਰ, ਅੱਜ ਦੀ ਸ਼ਾਮ ਦੇ ਵਿੱਚ, ਅੱਜ ਦੀ ਰਾਤ ਦੇ ਵਿੱਚ ਪ੍ਰਭੂ ਜੀ ਉਹ ਨਹੀਂ ਆ ਸਕੇ ਪਰਮੇਸ਼ਰ ਜੀ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਮੇਰੇ ਖੁਦਾ ਕਿ ਤੁਸੀਂ ਸਾਨੂੰ ਹੁਣ ਦੇ ਸਮੇਂ ਤੱਕ ਜਿਉਂਦੇ ਰੱਖਿਆ। ਤੁਹਾਡਾ ਅਨੁਗ੍ਰਹਿ ਹੈ, ਤੁਹਾਡੀ ਦਇਆ ਹੈ, ਭਲਾਈ ਹੈ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਪਿਆਰ ਕਰਦੇ ਹੋ ਖੁਦਾ, ਔਰ ਤੁਸੀਂ ਸਾਨੂੰ ਸੰਭਾਲ ਸੰਭਾਲ ਕੇ ਰੱਖਦੇ ਹੋ ਮੇਰੇ ਮਹਾਨ ਪਰਮੇਸ਼ਰ ਜੀ। ਧੰਨਵਾਦ ਕਰਦੇ ਮੇਰੇ ਸਮਰਥੀ ਖੁਦਾਵੰਦ ਜੀ। ਪਰਮੇਸ਼ਰ ਜੀ, ਤੁਸੀਂ ਸਾਨੂੰ ਮਾਫੀ ਦਾ, ਪਸ਼ਚਾਤਾਪ ਦਾ ਇੱਕ ਹੋਰ ਮੌਕਾ ਦਿੱਤਾ ਮੇਰੇ ਮਹਾਨ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਰ ਜੀ ਇਸ ਇੱਕ ਮੌਕੇ ਦੇ ਲਈ ਮੇਰੇ ਮਹਾਨ ਖੁਦਾ, ਜੋ ਤੁਸੀਂ ਸਾਨੂੰ ਹਰ ਰੋਜ਼ ਪਰਮੇਸ਼ਰ ਜੀ ਇੱਕ ਮੌਕਾ ਦਿੰਦੇ ਹੋ ਕਿ ਅਸੀਂ ਪਸ਼ਚਾਤਾਪ ਕਰੀਏ, ਤੌਬਾ ਕਰੀਏ, ਆਪਣੇ ਪਾਪਾਂ ਤੋਂ, ਗੁਨਾਹਾਂ ਤੋਂ ਮੁੜ ਕੇ ਤੁਹਾਡੇ ਵੱਲ ਆ ਜਾਈਏ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ, ਤੁਸੀਂ ਵਫਾਦਾਰੀ ਦੇ ਨਾਲ ਖੁਦਾਵੰਦ ਜੀ ਸਾਨੂੰ ਹਰ ਇੱਕ ਆਸ਼ੀਸ਼ ਔਰ ਬਰਕਤ ਦੇ ਨਾਲ ਬਲੈਸ ਕਰਦੇ ਹੋ ਖੁਦਾਵੰਦ ਜੀ। ਪਰਮੇਸ਼ਰ ਜੀ, ਜਿੱਦਾਂ ਤੁਸੀਂ ਵਫਾਦਾਰ ਹੋ ਖੁਦਾਵੰਦ ਜੀ, ਸਾਨੂੰ ਵੀ ਵਫਾਦਾਰੀ ਵਾਲਾ ਮਨ ਦਿਓ ਪਰਮੇਸ਼ਰ ਜੀ। ਜਿੱਦਾਂ ਤੁਸੀਂ ਖੁਦਾਵੰਦ ਜੀ ਸਾਡੇ ਲਈ ਫਿਕਰਮੰਦ ਹੋ ਮੇਰੇ ਮਹਾਨ ਖੁਦਾਵੰਦ ਜੀ, ਅਸੀਂ ਵੀ ਪ੍ਰਭੂ ਜੀ ਆਪਣੇ ਪ੍ਰਭੂ ਜੀ ਆਤਮਿਕ ਜੀਵਨ ਦੇ ਲਈ ਫਿਕਰਮੰਦ ਹੋ ਜਾਈਏ ਮੇਰੇ ਮਹਾਨ ਖੁਦਾਵੰਦ ਜੀ। ਪ੍ਰਭੂ ਜੀ, ਦਿਨ ਭਰ ਵਿੱਚ ਜਾਣੇ ਅਣਜਾਣੇ ਵਿੱਚ ਜੋ ਵੀ ਗਲਤੀਆਂ ਗੁਨਾਹ ਹੋਏ ਮੇਰੇ ਖੁਦਾਵੰਦ ਜੀ, ਮਾਫ ਕਰਨਾ ਖੁਦਾ। ਪਰਮੇਸ਼ਰ ਜੀ, ਸੱਚਮੁੱਚ ਤੁਸੀਂ ਮਾਫੀ ਦੇਣ ਵਾਲੇ ਪਰਮੇਸ਼ਰ ਹੋ ਖੁਦਾ, ਤੁਸੀਂ ਮਾਫ ਕਰਨ ਵਾਲੇ ਪਰਮੇਸ਼ਰ ਹੋ, ਦਇਆ ਕਰਨ ਵਾਲੇ ਪਰਮੇਸ਼ਰ ਹੋ ਖੁਦਾ। ਸੱਚਮੁੱਚ ਪਰਮੇਸ਼ਰ ਜੀ, ਤੁਹਾਡੀ ਦਇਆ ਬਹੁਤੀ ਹੈ ਮੇਰੇ ਖੁਦਾਵੰਦ ਜੀ। ਧੰਨਵਾਦ ਕਰਦੇ, ਤੁਸੀਂ ਸਾਡੇ ਪਾਪਾਂ ਗੁਨਾਹਾਂ ਨੂੰ ਯਾਦ ਨਹੀਂ ਰੱਖਦੇ ਪਰ ਭੁੱਲ ਜਾਂਦੇ ਹੋ ਮੇਰੇ ਮਹਾਨ ਖੁਦਾ। ਪ੍ਰਭੂ ਜੀ, ਸਾਨੂੰ ਵਫਾਦਾਰੀ ਵਾਲਾ ਮਨ ਦਿਓ ਖੁਦਾ ਕਿ ਅਸੀਂ ਪਵਿੱਤਰਤਾਈ ਦੇ ਵਿੱਚ ਚੱਲੀਏ ਖੁਦਾਵੰਦ ਜੀ। ਪਵਿੱਤਰਤਾਈ ਦੇ ਵਿੱਚ ਚੱਲਦੇ ਹੋਏ ਪਰਮੇਸ਼ਰ ਤੁਹਾਡੇ ਵਚਨਾਂ ਤੇ ਵਿਧੀਆਂ ਨੂੰ ਮੰਨਦੇ ਹੋਏ ਤੁਹਾਡੇ ਸਵਰਗ ਰਾਜ ਦੇ ਵਿੱਚ ਐਂਟਰ ਕਰੀਏ ਮੇਰੇ ਮਹਾਨ ਖੁਦਾ। ਧੰਨਵਾਦ ਕਰਦੇ ਪਰਮੇਸ਼ਰ ਜੀ ਸਾਰੇ ਹੀ ਭੈਣਾਂ ਭਰਾਵਾਂ ਦੇ ਲਈ ਖੁਦਾ, ਜੋ ਅੱਜ ਤੁਹਾਡੀ ਹਜ਼ੂਰੀ ਦੇ ਵਿੱਚ ਆਪਣੇ ਸਿਰਾਂ ਨੂੰ ਝੁਕਾ ਕੇ ਬੈਠੇ ਹੋਏ ਨੇ ਮੇਰੇ ਮਹਾਨ ਪਰਮੇਸ਼ਰ ਜੀ। ਅੱਜ ਹਰ ਇੱਕ ਸਿਰ ਨੂੰ ਖੁਦਾਵੰਦ ਜੀ ਤੁਸੀਂ ਆਸ਼ੀਸ਼ ਬਰਕਤ ਦਿਓ ਮੇਰੇ ਖੁਦਾ। ਅੱਜ ਹਰ ਇੱਕ ਭੈਣ ਭਰਾ ਨੂੰ ਤੁਸੀਂ ਆਪਣੇ ਪਵਿੱਤਰ ਹੱਥਾਂ ਦੇ ਨਾਲ ਛੋਹ ਲਓ ਮੇਰੇ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ। ਪ੍ਰਾਰਥਨਾ ਕਰਦੇ ਇਹਨਾਂ ਸਾਰੇ ਹੀ ਘਰਾਂ ਪਰਿਵਾਰਾਂ ਦੇ ਲਈ ਪ੍ਰਭੂ ਜੀ, ਜਿਨ੍ਹਾਂ ਘਰਾਂ ਪਰਿਵਾਰਾਂ ਦੇ ਵਿੱਚ ਪਰਮੇਸ਼ਰ ਜੀ ਕੋਈ ਬੰਧਨ ਜਾਂ ਬਿਮਾਰੀ ਆ ਖੁਦਾਵੰਦ ਜੀ, ਕੋਈ ਪਰਮੇਸ਼ਰ ਜੀ ਦੁਸ਼ਟ ਆਤਮਾ ਦਾ ਚੱਕਰ ਹੈ ਮੇਰੇ ਮਹਾਨ ਖੁਦਾਵੰਦ ਜੀ, ਹਰ ਇੱਕ ਬਿਪਤਾ, ਬਿਮਾਰੀ, ਹਰ ਇੱਕ ਬੰਧਨ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ ਮੇਰੇ ਸਮਰਥੀ ਪਰਮੇਸ਼ਰ। ਤੁਹਾਡੇ ਅੰਦਰ ਪਰਮੇਸ਼ਰ ਜੀ ਬਲਦੀ ਹੋਈ ਪ੍ਰਭੂ ਜੀ ਭਸਮ ਕਰਨ ਵਾਲੀ ਅੱਗ ਹੈ ਮੇਰੇ ਮਹਾਨ ਖੁਦਾਵੰਦ ਜੀ। ਅੱਜ ਆਪਣੇ ਰੂਹੇ ਪਾਕ ਪਰਮੇਸ਼ਰ ਜੀ, ਆਪਣੇ ਪਵਿੱਤਰ ਅਗਨੀ ਨੂੰ ਖੁਦਾਵੰਦ ਜੀ ਇਹਨਾਂ ਦੇ ਉੱਪਰ ਭੇਜੋ ਮੇਰੇ ਖੁਦਾਵੰਦ ਜੀ, ਤਾਂ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਖੁਦਾਵੰਦ ਜੀ ਹਰ ਇੱਕ ਵੈਰੀ ਦੀ ਚਾਲ ਪ੍ਰਭੂ ਜੀ ਭਸਮ ਹੋ ਜਾਵੇ, ਨਾਸ਼ ਹੋ ਜਾਵੇ ਮੇਰੇ ਮਹਾਨ ਖੁਦਾਵੰਦ ਜੀ। ਅੱਜ ਆਪਣੇ ਬੱਚਿਆਂ ਨੂੰ ਪ੍ਰਭੂ ਜੀ ਸਿਰ ਦੇ ਬਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਖੁਦਾਵੰਦ ਜੀ ਸ਼ਿਫਾ ਤੇ ਛੁਟਕਾਰਾ ਦਿਓ। ਸਮਰਥੀ ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ ਪ੍ਰਭੂ ਜੀ। ਜਿਨ੍ਹਾਂ ਭੈਣਾਂ ਭਰਾਵਾਂ ਨੂੰ ਰਾਤ ਦੇ ਸਮੇਂ ਪਰਮੇਸ਼ਰ ਜੀ ਸ਼ੈਤਾਨੀ ਅਟੈਕਸ ਹੁੰਦੇ ਨੇ ਖੁਦਾ, ਪ੍ਰਭੂ ਜੀ, ਸ਼ੈਤਾਨ ਇਹਨਾਂ ਨੂੰ ਸੁਪਨਿਆਂ ਦੇ ਰਾਹੀਂ ਤੰਗ ਪਰੇਸ਼ਾਨ ਕਰਦਾ। ਮੇਰੇ ਮਹਾਨ ਖੁਦਾ, ਅੱਜ ਵੈਰੀ ਦੀ ਹਰ ਇੱਕ ਸਪਿਰਿਟ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ। ਅੱਜ ਹਰ ਇੱਕ ਭੈਣ ਭਰਾ ਅੱਜ ਹਰ ਇੱਕ ਦੁਸ਼ਟ ਆਤਮੇ ਤੋਂ ਆਜ਼ਾਦ ਆ। ਅੱਜ ਇਹ ਬਲੈਸਿੰਗ ਪਾਏ ਹੋਏ ਭੈਣ ਭਰਾ ਨੇ। ਖੁਦਾਵੰਦ ਜੀ, ਦਇਆ ਕਰੋ ਪ੍ਰਭੂ ਜੀ, ਤੁਸੀਂ ਸਾਰਿਆਂ ਨੂੰ ਆਸ਼ੀਸ਼ ਔਰ ਬਰਕਤ ਦੇ ਵਾਰਿਸ ਹੋਣ ਦੇ ਲਈ ਚੁਣਿਆ ਹੈ। ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰੋ ਪਰਮੇਸ਼ਰ ਜੀ, ਅੱਜ ਸਾਰਿਆਂ ਨੂੰ ਆਸ਼ੀਸ਼ ਔਰ ਬਰਕਤ ਦਾ ਜ਼ਰੀਆ ਬਣਾਓ। ਮੇਰੇ ਪਰਮੇਸ਼ਰ ਜੀ, ਹਰ ਇੱਕ ਭੈਣ ਭਰਾ ਦੇ ਹੱਥਾਂ ਪੈਰਾਂ ਨੂੰ ਬਲੈਸ ਕਰੋ ਪ੍ਰਭੂ ਜੀ, ਮਨ ਦੀਆਂ ਸੋਚਾਂ ਨੂੰ ਬਲੈਸ ਕਰੋ ਮੇਰੇ ਮਹਾਨ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਦੀ ਜ਼ਿੰਦਗੀ ਨੂੰ ਬਲੈਸ ਕਰੋ ਮੇਰੇ ਖੁਦਾ। ਹਰ ਇੱਕ ਕਰਜ਼ ਦੀ ਸਪਿਰਿਟ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚੋਂ ਨਿਕਲ ਜਾਵੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਖੁਦਾਵੰਦ ਜੀ, ਹਰ ਇੱਕ ਬੈਡ ਡ੍ਰੀਮ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ। ਹਰ ਇੱਕ ਸੁਪਨਾ ਪ੍ਰਭੂ ਜੀ ਜੋ ਤੁਹਾਡੇ ਵੱਲੋਂ ਨਹੀਂ ਹੈ ਮੇਰੇ ਮਹਾਨ ਖੁਦਾ, ਉਹਨੂੰ ਕੈਂਸਲ ਕਰਦੇ ਹਾਂ। ਹਰ ਇੱਕ ਦਰਸ਼ਨ ਤੁਹਾਡੇ ਵੱਲੋਂ ਨਹੀਂ ਹੈ ਜੋ ਪਰਮੇਸ਼ਰ, ਉਸ ਨੂੰ ਕੈਂਸਲ ਕਰਦੇ ਮੇਰੇ ਮਹਾਨ ਖੁਦਾਵੰਦ ਜੀ। ਔਰ ਪ੍ਰਭੂ ਜੀ, ਇਹਨਾਂ ਦੇ ਲਈ ਆਸ਼ੀਸ਼ਾਂ, ਬਰਕਤਾਂ ਔਰ ਸ਼ਾਂਤੀ ਨੂੰ, ਦਇਆ, ਭਲਾਈ ਨੂੰ ਤੁਹਾਡੇ ਕੋਲੋਂ ਮੰਗਦੇ ਖੁਦਾਵੰਦ ਜੀ। ਮੇਰੇ ਮਹਾਨ ਪਰਮੇਸ਼ਰ ਜੀ, ਜਦ ਵੀ ਤੁਹਾਡੇ ਬੱਚੇ ਪਰਮੇਸ਼ਰ ਬਿਸਤਰਿਆਂ ਤੇ ਸੌਣ ਦੇ ਲਈ ਜਾਣ ਖੁਦਾਵੰਦ ਜੀ, ਪਰਮੇਸ਼ਰ ਜੀ, ਸੌਂਦੇ ਸਮੇਂ ਤੁਸੀਂ ਇਹਨਾਂ ਦੀ ਰਾਖੀ ਕਰਨਾ ਖੁਦਾ, ਤੁਹਾਡੇ ਸਵਰਗੀ ਦੂਤ ਇਹਨਾਂ ਦੇ ਇਰਦ ਗਿਰਦ ਪਰਮੇਸ਼ਰ ਜੀ ਇਹਨਾਂ ਦੀ ਰਾਖੀ ਕਰਨ। ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਰ ਜੀ। ਗੂੜ੍ਹੀ ਤੇ ਮਿੱਠੀ ਨੀਂਦ ਦੇ ਨਾਲ ਇਹਨਾਂ ਸਾਰੇ ਹੀ ਭੈਣਾਂ ਭਰਾਵਾਂ ਨੂੰ ਬਲੈਸ ਕਰੋ ਮੇਰੇ ਮਹਾਨ ਖੁਦਾਵੰਦ ਜੀ। ਬੱਚਿਆਂ ਉੱਪਰ ਵੀ ਆਸ਼ੀਸ਼ ਕਰੋ ਖੁਦਾਵੰਦ ਜੀ, ਆਪਣੀ ਦਇਆ ਦ੍ਰਿਸ਼ਟੀ ਨੂੰ ਬਣਾਏ ਰੱਖਣਾ ਮੇਰੇ ਸਮਰਥੀ ਪਰਮੇਸ਼ਰ ਜੀ। ਪ੍ਰਭੂ ਜੀ, ਜਦ ਵੀ ਤੁਹਾਡੇ ਬੱਚੇ ਖੁਦਾਵੰਦ ਜੀ ਰਾਤ ਦੀ ਗੂੜ੍ਹੀ ਮਿੱਠੀ ਨੀਂਦ ਤੋਂ ਖੁਦਾਵੰਦ ਜੀ ਉੱਠਣ ਪਰਮੇਸ਼ਰ, ਤੁਹਾਡੇ ਨਾਮ ਨੂੰ ਪ੍ਰਭੂ ਜੀ ਪਹਿਲਾ ਸਥਾਨ ਦਿੰਦੇ ਹੋਏ ਖੁਦਾ ਤੁਹਾਡੀ ਹਜ਼ੂਰੀ ਦੇ ਵਿੱਚੋਂ ਆਨੰਦ ਦੇ ਨਾਲ, ਜੈਕਾਰਿਆਂ ਦੇ ਨਾਲ ਪਰਮੇਸ਼ਰ ਤੁਹਾਡੇ ਸੁਬਹ ਦੀ ਪਹਿਲੀ ਭੇਟ ਨੂੰ ਲੈ ਕੇ ਤੁਹਾਡੀ ਹਜ਼ੂਰੀ ਦੇ ਵਿੱਚ ਪਹੁੰਚਣ। ਮੇਰੇ ਪਰਮੇਸ਼ਰ ਜੀ, ਦਇਆ ਕਰਨਾ, ਕਿਰਪਾ ਕਰਨਾ ਪ੍ਰਭੂ ਜੀ, ਜਿੱਦਾਂ ਤੁਸੀਂ ਹੁਣ ਤੱਕ ਸੰਭਾਲ ਕੇ ਰੱਖਿਆ ਹੈ ਮੇਰੇ ਖੁਦਾ, ਰਾਤ ਦੇ ਇੱਕ ਇੱਕ ਪਲ ਨੂੰ ਤੁਹਾਡੇ ਪਵਿੱਤਰ ਜਲਾਲੀ ਜ਼ੋਰਾਵਰ ਹੱਥਾਂ ਵਿੱਚ ਸੌਂਪਦੇ ਖੁਦਾਵੰਦ ਜੀ, ਔਰ ਵਿਸ਼ਵਾਸ ਕਰਦੇ ਕਿ ਤੁਸੀਂ ਸਾਡੀ ਸਾਰੀ ਪ੍ਰਾਰਥਨਾ ਨੂੰ ਸੁਣਿਆ ਤੇ ਕਬੂਲ ਕੀਤਾ ਹੈ। ਮੇਰੇ ਮਹਾਨ ਪਰਮੇਸ਼ਰ ਜੀ, ਧੰਨਵਾਦ ਕਰਦੇ ਹੋਏ ਖੁਦਾ ਸਾਰੇ ਘਰਾਂ ਪਰਿਵਾਰਾਂ ਦੇ ਲਈ ਆਸ਼ੀਸ਼, ਦਇਆ, ਭਲਾਈ ਔਰ ਬਰਕਤ ਨੂੰ ਮੰਗਦੇ ਹੋਏ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।